ਕੱਲ ਵੈਸ਼ਨੋ ਦੇਵੀ ਦੀ ਯਾਤਰਾ ਤੇ ਗਏ ਸ਼ਰਧਾਲੂਆਂ ਦੇ ਨਾਲ ਹਾਦਸਾ ਵਾਪਰ ਗਿਆ ਸੀ, ਜਿਸ ਦੇ ਵਿੱਚ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ ਅਤੇ ਇੱਕ ਜ਼ਖਮੀ ਹੋਇਆ ਸੀ। ਇਸ ਹਾਦਸੇ ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੇ ਇਤਿਹਾਸਿਕ ਕਸਬਾ ਧਿਆਨਪੁਰ ਦੀ ਨਵਿਆਹੁਤਾ ਅਤੇ ਮਾਪਿਆਂ ਦੀ ਇਕਲੌਤੀ ਧੀ ਸਿੱਖਾਂ ਦੀ ਮੌਤ ਹੋਈ ਸੀ, ਜਿਸ ਦੇ ਮ੍ਰਿਤਕ ਦੇਹ ਬੀਤੀ ਰਾਤ ਸ਼ਰਾਈਨ ਬੋਰਡ ਦੀ ਮਦਦ ਨਾਲ ਉਸ ਦੇ ਸਹੁਰੇ ਪਰਿਵਾਰ ਇਤਿਹਾਸਿਕ ਕਸਬਾ ਧਿਆਨਪੁਰ ਦੇ ਵਿੱਚ ਪਹੁੰਚੀ, ਜਿੱਥੇ ਕਿ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਸਿੱਖਾਂ ਦੀ ਅੰਤਿਮ ਯਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਿਸ਼ਤੇਦਾਰ, ਭੈਣ ਭਰਾ ਅਤੇ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ ਸ਼ਾਮਿਲ ਹੋਏ ਅਤੇ ਸਪਨਾ ਨੂੰ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ।
ਬਹੁਤ ਭਾਜੀ, ਮੇਰਾ ਤਾਂ ਸਾਰਾ ਕੁਝ ਹੀ ਚਲ ਗਿਆ ਮੇਰੇ ਕੋਲ ਤੇ ਮੇਰੇ ਤੋਂ ਮਾੜਾ ਕੀ ਹੋ ਸਕਦਾ।
ਕਿੱਦਾਂ ਸਾਰਾ ਹਾਦਸਾ ਹੋਇਆ?
ਬਸ ਅਸੀਂ ਜਾਣਦੇ ਆ ਤੇ ਇੰਨਾ ਵਧੀਆ ਵਿਊ, ਕਹਿੰਦੀ ਬਾਹਰ ਬਹੁਤ ਵਧੀਆ ਹੈ, ਇੱਥੇ ਖਲੋ ਜਾਈਏ ਤੇ ਬਸ ਫੋਟੋ ਖਿੱਚਣ ਲੱਗੇ ਆ। ਇੱਕ ਫੋਟੋ ਖਿੱਚੀ ਆ, ਕਹਿੰਦੀ ਮੇਰੀ ਸਹੀ ਨਹੀਂ ਆਈ, ਮੈਂ ਦੂਸਰੇ ਸਾਈਡ ਜਾਂਦੀ ਤਾਂ ਉਧਰ ਫੋਟੋ ਸਹੀ ਆਣੀ ਹੈ। ਬਸ ਉਧਰ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਸੇ ਟਾਈਮ। ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਆਵਾਜ਼ ਹੀ ਕਿਤੇ ਮਾਰਦਾ ਕਿ ਇੱਧਰ ਉੱਧਰ ਹੋ ਜਾ ਬਸ।
ਕਿੰਨੇ ਆ ਹੋਰ ਵੀ?
ਇੱਕ ਲੇਡੀਜ਼ ਹੋਰ ਹੈ, ਉਹਦੀ ਵੀ ਡੈਥ ਹੋ ਗਈ ਹੈ।
ਤੁਹਾਡੇ ਕੋਈ ਸੱਟ ਨਹੀਂ ਲੱਗੀ?
ਨਹੀਂ ਨਹੀਂ, ਮੈਂ ਦੂਰ ਸੀ ਨਾ, ਮੈਂ ਫੋਟੋ ਖਿੱਚਦਾ ਪਿਆ ਸੀ।
ਤੇ ਜਿਹੜੀ ਡੈੱਡ ਬੋਡੀ ਉਹਦੇ ਬਚਾਉਣ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ?
ਹਾਂਜੀ, ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ।
ਸ਼ਰਾਈਨ ਬੋਰਡ ਨੇ?
ਹਾਂਜੀ, ਸ਼ਰਾਈਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਉਹਨਾਂ ਨੇ।
ਇਹ ਜਿਹੜਾ ਹਾਦਸਾ
ਇਹ ਹਿਮਕੋਟੀ ਦੇ ਲਾਗੇ ਵਾਪਰਿਆ ਜੀ ਹਾਦਸਾ, ਮਤਲਬ ਭਾਵਾਂ ਤੋਂ 1.5 ਕਿਲੋਮੀਟਰ ਪਿੱਛੇ।
ਪਿੱਛੇ ਰਹਿ ਗਏ।
ਹਾਂਜੀ।
ਲੈਂਡਸਲਾਈਡਿੰਗ ਹੋਈ ਹੈ?
ਹਾਂਜੀ, ਲੈਂਡਸਲਾਈਡਿੰਗ ਹੋਈ ਤਾਂ ਹੀ ਤੇ ਬਾਰਿਸ਼ ਬਹੁਤ ਤੇਜ਼ ਹੋਈ ਪਹਿਲਾਂ, ਬਾਰਿਸ਼ ਦੇ ਕਰਕੇ ਸਾਰਾ ਇਹ ਹਾਦਸਾ ਵਾਪਰਿਆ।
ਉੱਪਰੋਂ ਜਿਹੜੀ ਫਿਰ ਡੈੱਡ ਬਾਡੀ ਜਿਹੜੀ ਉਹ ਆਪਾਂ ਕਿਸ ਤਰ੍ਹਾਂ ਲਿਆਂਦੀ ਗਈ ਆ?
ਉਹ ਸਟਰਕਚਰ ਤੇ ਲੈ ਕੇ ਆਏ ਥੱਲਿਓਂ ਬੰਦੇ ਨਾਲ ਜਾ ਕੇ, ਉਹਨਾਂ ਦੀ ਫੋਰਸ ਸੀਗੀ ਕੋਈ, ਉਹ ਲੈ ਕੇ ਆਏ।
ਉਹ ਤੇ ਆਪਣਾ ਐਤਵਾਰ ਦਿਨ ਹੈ ਵੈਸ਼ਨੋ ਦੇਵੀ ਮਾਤਾ ਦੇ, ਤੇ 2-2:30 ਵਜੇ ਨਾਲ ਬੱਚਿਆਂ ਦਾ ਫੋਨ ਆਇਆ ਤੇ ਅਸੀਂ ਪਠਾਨਕੋਟ ਬੈਠੇ ਆ ਤੇ ਦੱਦੀ ਨਾਲ ਦੀ ਦੀਦ ਤੇ ਪਏ। ਚੱਲ ਇਹ ਮੈਂ ਕੰਮ ਤੋਂ 2 ਵਜੇ ਆਇਆ ਵਾਪਸੀ, ਜਨਾਨੀ ਤੇ ਮੈਂ ਆਪੇ ਰੋਟੀ ਲਦੇ ਹਾਲੇ ਦਰਾਈ ਤੋਰੀ। ਸਾਡੀ ਚਾਚੀ ਜੀ ਨਾਲ ਰਿਸ਼ਤਾ ਕਰਾਇਆ, ਉਹ ਆਰੇ ਕਹਿੰਦੇ ਤੁਸੀਂ ਸੁਣਿਆ ਵਾ? ਸਾਡੀ ਰੋਟੀ ਉੱਤੇ ਦੇ ਉੱਤੇ ਰਹੀ, ਚਾਚੀ ਐਸ ਹਾਲਤ ਚ ਤਦੀ ਆਏ ਨਹੀਂ। ਕਹਿੰਦਾ ਜਿੱਦਾਂ ਸਾਨੂੰ ਤਾਂ ਤੁਸੀਂ ਸੁਣਿਆ ਜੇ। ਬਾਅਦ 'ਚ ਫੋਨ ਆ ਗਿਆ ਜੀ, ਇਹ ਗੱਲ ਹੋ ਗਈ।
ਤੁਹਾਡੇ ਕੀ ਲੱਗਦੀ?
ਬੇਟੀ ਮੇਰੀ। ਪਿਛਲੀ 28 ਤਰੀਕ ਦਾ ਵਿਆਹ ਜੇ, ਚੱਲ ਵੇਖ ਲਓ ਕਿੰਨੀ ਤਰੀਕ ਦੀ, ਚੱਲ 2 ਤਰੀਕ ਦੀ, ਇੱਕ ਮਹੀਨਾ 4-5।